ਆਪਾਂ ਨੂੰ ਤਾਂ ਐਂ ਬਣਾਇਆ ਪਿਆ Akali Dal ਖਤਮ ਹੈ ਜੀ, Akali Dal ਖਤਮ ਹੈ। Akali Dal ਖਤਮ ਨਹੀਂ, Akali Dal ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊ। ਆਪਾਂ ਨੂੰ ਤਾਂ ਐਂ ਬਣਾਇਆ ਪਿਆ Akali Dal ਖਤਮ ਹੈ ਜੀ, Akali Dal ਖਤਮ ਹੈ। Akali Dal ਖਤਮ ਨਹੀਂ, Akali Dal ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ Akali Dal ਮਤਲਬ Akali Dal ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ,
ਹਲਕੇ ਸਤਾਈ ਸਤਾਈ ਹਲਕੇ ਆ ਜੀ, ਮਤਲਬ ਕਿ ਤਿੰਨੇ ਪਾਰਲੀਮੈਂਟ।
ਅਸੀਂ ਜ਼ਿਆਦਾ ਨਹੀਂ, ਕੱਲੀਆਂ ਦਸ ਬੱਸਾਂ ਲੈ। ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ ਸੌ ਸੌ, ਪਰ ਤੁਸੀਂ ਸਾਰੇ ਦਸ ਦਸ, ਪਰ ਐ ਨਹੀਂ ਠੱਗੀ ਨਾ ਮਾਰਿਓ।
ਕਹਿ ਦਿਓ ਜੀ ਕਾਰ ਤੇ ਬੱਸ ਤਾਂ ਕਿਸੇ ਕੰਮ ਨਹੀਂ ਜਾਣੀ।
ਮੈਂ ਤਾਂ ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
ਦਸਾਂ ਦਸਾਂ ਬੱਸਾਂ ਦੀ ਆਪਦੀ ਲਿਸਟ ਦੇ ਦਿਓ ਜੀ ਬਸ।
ਦਸ, ਕੱਲੀ ਦਸ ਦਸ ਚ ਤੁਸੀਂ ਦੇਖ ਲਓ ਪੰਜ ਸੌ ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ ਮੈਂ Akali Dal ਦੀ ਕਾਨਫਰੰਸ ਜਾਣਾ।
ਬਾਈ ਜੀ ਇੱਕ ਸੁਝਾਅ।
ਆਪਾਂ ਨੂੰ ਤਾਂ ਐਂ ਬਣਾਇਆ ਪਿਆ Akali Dal ਖਤਮ ਹੈ ਜੀ, Akali Dal ਖਤਮ ਹੈ। Akali Dal ਖਤਮ ਨਹੀਂ, Akali Dal ਆਰਾਮ ਕਰ ਰਿਹਾ ਸੀ ਤੇ ਹੁਣ ਮੂਡ ਬਣਾ, ਹੁਣ ਜਾਗਿਆ ਤੇ ਹੁਣ ਕਰੂਗਾ, ਸਾਰਿਆਂ ਨੂੰ ਬੰਦੇ ਬਣਾਊ। ਐਸ ਕਰਕੇ ਦਿਖਾ ਦਿਓ ਫਿਰ ਮਾਘੀ ਵਾਲੇ ਦਿਨ ਕਿ Akali Dal ਮਤਲਬ Akali Dal ਹੈ। ਉਹ ਪਾਰਟੀ ਹੈ ਜਿਸ ਪਾਰਟੀ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ ਤੇ ਲੜਦੇ ਰਹੇਗਾ। ਸੋ ਜਿਹੜਾ ਅਸੀਂ ਪਲਾਨ ਕੀਤਾ ਹੈ, ਜਿਹੜੇ ਆ ਬਾਹਰਲੇ ਜ਼ਿਲ੍ਹੇ ਹੈ, ਹਲਕੇ,
ਹਲਕੇ ਸਤਾਈ ਸਤਾਈ ਹਲਕੇ ਆ ਜੀ, ਮਤਲਬ ਕਿ ਤਿੰਨੇ ਪਾਰਲੀਮੈਂਟ।
ਅਸੀਂ ਜ਼ਿਆਦਾ ਨਹੀਂ, ਕੱਲੀਆਂ ਦਸ ਬੱਸਾਂ ਲੈ। ਮੁਕਤਸਰ ਵਾਲੇ ਅੱਗੇ ਉਹ ਲੈ ਕੇ ਆਉਣਗੇ ਸੌ ਸੌ, ਪਰ ਤੁਸੀਂ ਸਾਰੇ ਦਸ ਦਸ, ਪਰ ਐ ਨਹੀਂ ਠੱਗੀ ਨਾ ਮਾਰਿਓ।
ਕਹਿ ਦਿਓ ਜੀ ਕਾਰ ਤੇ ਬੱਸ ਤਾਂ ਕਿਸੇ ਕੰਮ ਨਹੀਂ ਜਾਣੀ।
ਮੈਂ ਤਾਂ ਕਾਰ ਤੇ ਜਿਹੜਾ ਆਇਆ ਨਾ, ਕਾਰ ਤੇ ਆਇਆ, ਇਹਦਾ ਮਤਲਬ
ਦਸਾਂ ਦਸਾਂ ਬੱਸਾਂ ਦੀ ਆਪਦੀ ਲਿਸਟ ਦੇ ਦਿਓ ਜੀ ਬਸ।
ਦਸ, ਕੱਲੀ ਦਸ ਦਸ ਚ ਤੁਸੀਂ ਦੇਖ ਲਓ ਪੰਜ ਸੌ ਬੰਦਾ ਤੁਹਾਡੇ ਕੋਲੇ ਐਜਾ ਹੋਣਾ ਚਾਹੀਦਾ ਹੈ ਜਿਹਦੇ ਚ ਦਿਲੋਂ ਦਰਦ ਹੋਏ ਮੈਂ Akali Dal ਦੀ ਕਾਨਫਰੰਸ ਜਾਣਾ।
ਬਾਈ ਜੀ ਇੱਕ ਸੁਝਾਅ।